ਸਵਾਗਤ ਹੈ ਜੀ ਤੁਹਾਡਾ KV di rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਲੌਕੀ ਦੀ ਬਰਫੀ। ਇਹਦੇ ਵਾਸਤੇ ਪਹਿਲਾਂ ਆਪਾਂ ਕੜਾਹੀ ਲਵਾਂਗੇ, ਫਿਰ ਆਪਾਂ 2 ਚਮਚੇ ਘਿਓ ਦੇ ਪਾਵਾਂਗੇ ਅਤੇ ਲੌਕੀ ਨੂੰ ਕੱਦੂਕਾਸ ਕਰ ਲੈਣਾ ਹੈ ਜੀ। ਕੱਦੂਕਾਸ ਕਰਨ ਤੋਂ ਬਾਅਦ ਉਸ ਨੂੰ ਘਿਓ ਦੇ ਵਿੱਚ ਪਾ ਦੇਣਾ ਹੈ ਔਰ ਹਿਲਾਉਣਾ ਹੈ, ਜੋ ਕਿ ਸਮਾਰ ਕੇ ਘਿਓ ਦੇ ਵਿੱਚ ਰਚ ਜਾਵੇ। ਬਹੁਤ ਹੀ ਵਧੀਆ ਬਣੇਗਾ ਬਰਫੀ। ਇੱਕ ਗਲਾਸ ਦੁੱਧ ਪਾਉਣਾ ਹੈ ਔਰ ਦੁੱਧ ਪਾਉਣਾ ਹੈ ਜੀ ਥੋੜ੍ਹਾ ਜਿਹਾ ਮਲਾਈ ਵਾਲਾ, ਔਰ ਦੁੱਧ ਨੂੰ ਹਲਕੇ ਹਲਕਾ ਉਹ ਕਰਕੇ ਸਮਾਰ ਕੇ ਵਿੱਚ ਰਚਾ ਦੇਣਾ ਹੈ ਕੱਦੂਕਾਸ ਦੇ ਵਿੱਚ, ਔਰ ਖੁਰਚਣੇ ਨੂੰ ਹਲਕਾ ਹਲਕਾ ਚਲਾਉਂਦੇ ਰਹਿਣਾ ਹੈ ਜਦੋਂ ਤੱਕ ਕਿ ਸਮਾਰ ਕੇ ਰਚ ਨਹੀਂ ਜਾਂਦਾ ਅਤੇ ਉਬਾਲ ਨਹੀਂ ਆ ਜਾਂਦਾ। ਬਹੁਤ ਹੀ ਟੇਸਟੀ ਔਰ ਬਹੁਤ ਹੀ ਵਧੀਆ ਬਰਫੀ ਅੱਜ ਤਿਆਰ ਹੋਊਗੀ ਜੀ। ਬਹੁਤ ਹੈਲਦੀ ਔਰ ਬਹੁਤ ਟੇਸਟੀ ਔਰ ਬਹੁਤ ਹੀ ਜਲਦੀ ਬਣਾਉਣ ਵਾਲੀ ਡਿਸ਼ ਹੈ ਜੀ ਇਹ। ਇਹਨੂੰ ਘਰੇ ਆਪਾਂ ਵਧੀਆ ਤਰੀਕੇ ਨਾਲ ਆਪਾਂ ਰੈਡੀ ਕਰ ਸਕਦੇ ਹਾਂ। ਹਲਕਾ ਹਲਕਾ ਹਿਲਾਉਂਦੇ ਹੋਏ ਦੇਖੋ ਦੁੱਧ ਦਾ ਉਬਾਲ ਕਿੰਨਾ ਸੋਹਣਾ ਮਿਕਸ ਹੋ ਰਿਹਾ ਹੈ ਵਿੱਚ। ਬਹੁਤ ਹੀ ਵਧੀਆ ਤਰੀਕੇ ਨਾਲ ਖੁਰਚਣੇ ਨਾਲ ਹਿਲਾਉਂਦੇ ਹੋਏ ਇਸ ਟਾਈਮ ਦੁੱਧ ਪੂਰਾ ਕੱਦੂਕਾਸ ਕੀਤੀ ਹੋਈ ਲੌਕੀ ਦੇ ਵਿੱਚ ਪੂਰਾ ਮਿਕਸ ਹੋ ਚੁੱਕਿਆ ਹੈ ਵਧੀਆ ਤਰੀਕੇ ਨਾਲ, ਔਰ ਸਾਈਡਾਂ ਤੋਂ ਜੋ ਲੱਗ ਜਾਂਦਾ ਹੈ ਉਸ ਨੂੰ ਵੀ ਖੁਰਚਣੇ ਦੇ ਨਾਲ ਉਤਾਰ ਲੈਣਾ ਹੈ ਜੀ। ਔਰ ਬਹੁਤ ਹੀ ਵਧੀਆ ਤਰੀਕੇ ਨਾਲ ਹਿਲਾਉਂਦੇ ਹੋਏ ਇਸ ਨੂੰ ਹਿਲਾਉਂਦੇ ਰਹਿਣਾ ਹੈ, ਨਹੀਂ ਤਾਂ ਥੱਲੇ ਵੀ ਲੱਗ ਸਕਦਾ ਹੈ ਜੀ ਇਹ। ਦੇਖੋ ਦੁੱਧ ਔਰ ਲੌਕੀ ਦੇ ਕੱਦੂਕਾਸ ਨੂੰ ਦਾ ਮਿਕਸਚਰ ਬਹੁਤ ਹੀ ਸੋਹਣਾ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਦੇਖੋ ਕਿੰਨਾ ਗਾੜ੍ਹਾ ਪੇਸਟ ਵਾਂਗੂ ਬਣ ਗਿਆ ਹੈ। ਬਹੁਤ ਹੀ ਵਧੀਆ ਔਰ ਬਹੁਤ ਦੇਖਣ 'ਚ ਵੀ ਬਹੁਤ ਸੋਹਣਾ ਔਰ ਖਾਣ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਜੀ ਇਹ। ਲਓ ਜੀ, ਹੁਣ ਤਿਆਰ ਹੋ ਹੌਲੀ ਹੌਲੀ ਤਿਆਰੀ ਵੱਲ ਵੱਧਦਾ ਹੋਇਆ ਜੀ। ਦੇਖੋ ਕਲਰ ਕਿੰਨਾ ਸੋਹਣਾ ਕਲਰ ਆਇਆ ਹੈ ਨਿਖਰ ਕੇ। ਸਮਾਰ ਕੇ ਵਧੀਆ ਤਰੀਕੇ ਨਾਲ ਇਹਨੂੰ ਕਰ ਲੈਣਾ ਹੈ। ਹੁਣ ਇੱਕ ਕਟੋਰੀ ਆਪਾਂ ਪਾਵਾਂਗੇ ਜੀ ਚੀਨੀ ਦੀ, ਔਰ ਇਸ ਦੇ ਵਿੱਚ ਅਗਰ ਆਪਾਂ ਕਲਰ ਪਾਉਣਾ ਹੈ ਤਾਂ ਕਲਰ ਵੀ ਪਾ ਸਕਦੇ ਹਾਂ ਜੀ ਇਹਨੂੰ ਕਲਰਫੁਲ ਬਣਾਉਣ ਵਾਸਤੇ। ਉਹ ਆਪਦੀ ਚੁਆਇਸ ਹੈ, ਜਿਸ ਤਰੀਕੇ ਨਾਲ ਤੁਹਾਨੂੰ ਵਧੀਆ ਲੱਗਦੀ ਹੈ ਚੀਜ਼। ਚੀਨੀ ਨੂੰ ਸਮਾਰ ਕੇ ਵਿੱਚ ਖੁਰਚਣੇ ਦੇ ਨਾਲ ਮਿਕਸ ਕਰ ਲੈਣਾ ਹੈ, ਜੋ ਕਿ ਵਧੀਆ ਤਰੀਕੇ ਨਾਲ ਇਹਦੇ ਟੈਕਸਚਰ ਦੇ ਵਿੱਚ ਮਿਕਸ ਹੋ ਜਾਵੇ। ਵਧੀਆ ਤਰੀਕੇ ਨਾਲ ਖੁਰਚਣੇ ਨਾਲ ਹਿਲਾਉਂਦੇ ਹੋਏ ਖੁਰਚਣੇ ਨੂੰ ਪੂਰਾ ਸਹੀ ਤਰੀਕੇ ਨਾਲ ਤੁਸੀਂ ਧਿਆਨ ਰੱਖਣਾ ਹੈ, ਕਿਉਂਕਿ ਇਹ ਥੱਲੇ ਵੀ ਲੱਗ ਸਕਦਾ ਹੈ, ਜੋ ਕਿ ਥੋੜ੍ਹੀ ਜਿਹੀ ਵੀ ਆਪਾਂ ਅਣਗਲਜੀ ਕਰਦੇ ਹਾਂ ਉਹਦੇ ਨਾਲ ਥੱਲੇ ਲੱਗ ਸਕਦਾ ਹੈ।
ਗਲਾਸ ਕਰ ਦੋ।
ਖੁਰਚਣੇ ਨਾਲ ਵਧੀਆ ਤਰੀਕੇ ਨਾਲ ਚੀਨੀ ਵੀ ਸਹੀ ਤਰੀਕੇ ਨਾਲ ਦੇਖੋ ਮਿਕਸ ਹੋ ਚੁੱਕੀ ਹੈ ਔਰ ਬਹੁਤ ਹੀ ਸੋਹਣਾ ਅਤੇ ਗਾੜ੍ਹਾ ਪੇਸਟ ਦੇਖੋ ਬਣ ਕੇ ਤਿਆਰ ਹੋ ਰਿਹਾ ਹੈ। ਇਹਦਾ ਟੇਸਟ ਵੀ ਦੋਸਤੋ ਬਹੁਤ ਹੀ ਸਵਾਦ ਔਰ ਬਹੁਤ ਹੀ ਹੈਲਦੀ ਔਰ ਬਹੁਤ ਜ਼ਿਆਦਾ ਟੇਸਟੀ। ਘਰੇ ਬਣਾਈ ਹੋਈ ਚੀਜ਼, ਮੁੱਲ ਦੀਆਂ ਚੀਜ਼ਾਂ ਤੋਂ ਬਚੋ, ਜਿੰਨਾ ਹੋ ਸਕਦਾ ਚੀਜ਼ ਨੂੰ ਆਪਾਂ ਘਰੇ ਤਿਆਰ ਕਰਕੇ ਖਾਣ ਦੀ ਦੋਸਤੋ ਕੋਸ਼ਿਸ਼ ਕਰਿਆ ਕਰੋ। ਲਓ ਜੀ, ਹੁਣ ਆਪਾਂ ਇਹਨੂੰ ਕੜਾਹੀ ਤੋਂ ਪਲੇਟ ਦੇ ਵਿੱਚ ਕੱਢ ਲਵਾਂਗੇ ਜੀ। ਦੇਖੋ ਕਿੰਨਾ ਸੋਹਣਾ ਔਰ ਕਿੰਨਾ ਵਧੀਆ ਤਰੀਕੇ ਨਾਲ ਤਿਆਰ ਹੋ ਚੁੱਕਿਆ ਹੈ। ਲਓ ਜੀ, ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਪਾ ਕੇ ਵਧੀਆ ਤਰੀਕੇ ਨਾਲ ਇਹਨੂੰ ਪ੍ਰੈਸ ਕਰ ਲੈਣਾ ਹੈ ਜੀ। ਔਰ ਦੇਖੋ ਚਾਂਦੀ ਦੇ ਵਰਕ ਨਾਲ ਕਿੰਨੀ ਸੋਹਣੀ ਇਹਦੀ ਲੁੱਕ ਜਿਹੜੀ ਉੱਭਰ ਕੇ ਆ ਰਹੀ ਹੈ ਜੀ ਉੱਪਰ। ਵਧੀਆ ਤਰੀਕੇ ਨਾਲ ਪ੍ਰੈਸ ਕਰਨ ਤੋਂ ਬਾਅਦ 'ਚ ਇਹਦੇ ਹੁਣ ਆਪਾਂ ਜੀ ਪੀਸ ਵੀ ਬਣਾ ਸਕਦੇ ਹਾਂ ਛੋਟੇ ਛੋਟੇ, ਔਰ ਇਹਨੂੰ ਪਿੰਨੀਆਂ ਵਾਂਗੂ ਵੀ ਆਪਾਂ ਉਹ ਕਰ ਸਕਦੇ ਹਾਂ, ਪਰ ਪੀਸਿਸ ਮਤਲਬ ਜ਼ਿਆਦਾ ਵਧੀਆ ਤਰੀਕੇ ਨਾਲ ਦੇਖਣ 'ਚ ਵੀ ਸੋਹਣੇ ਲੱਗਦੇ ਆ। ਲਓ ਜੀ, ਇਹਨੂੰ ਆਪਦੇ ਹਿਸਾਬ ਦੇ ਨਾਲ ਹੁਣ ਤੁਸੀਂ ਚਾਕੂ ਦੇ ਨਾਲ ਇਸ ਦੀ ਕਟਿੰਗ ਕਰ ਲੈਣੀ ਹੈ। ਦੇਖੋ ਕਿੰਨਾ ਸੋਹਣਾ ਔਰ ਕਿੰਨਾ ਖਿਲ ਕੇ ਨਿੱਖਰ ਕੇ ਦੇਖੋ ਕਿੰਨਾ ਸੋਹਣਾ ਬਣਿਆ ਹੈ, ਔਰ ਖਾਣ ਦੇ ਵਿੱਚ ਵੀ ਇੰਨਾ ਜ਼ਿਆਦਾ ਟੇਸਟੀ ਕਿ ਤੁਹਾਨੂੰ ਖਾ ਕੇ ਮਜ਼ਾ ਆ ਜਾਏਗਾ ਜੀ। ਲਓ ਜੀ, ਇਸ ਨੂੰ ਕਟਿੰਗ ਕਰਨ ਤੋਂ, ਪੀਸਿੰਗ ਬਣਾਉਣ ਤੋਂ ਦੇਖੋ ਕਿੰਨੇ ਵਧੀਆ ਪੀਸ ਬਣ ਕੇ ਤਿਆਰ ਹੋਏ ਨੇ। ਬਹੁਤ ਹੀ ਸੌਖਾ ਔਰ ਬਹੁਤ ਹੀ ਈਜ਼ੀ ਔਰ ਬਹੁਤ ਹੀ ਘੱਟ ਟਾਈਮ ਦੇ ਵਿੱਚ ਜੋ ਕਿ ਹੋਮਮੇਡ ਬਰਫੀ ਜਿਹਨੂੰ ਕਹਿੰਦੇ ਹਾਂ ਆਪਾਂ। ਦੇਖੋ ਜੀ, ਬਹੁਤ ਹੀ ਸੋਹਣਾ, ਬਹੁਤ ਹੀ ਟੇਸਟੀ, ਬਹੁਤ ਹੀ ਹੈਲਦੀ ਤਰੀਕੇ ਨਾਲ ਤਿਆਰ ਕੀਤੀ ਹੋਈ ਲੌਕੀ ਦੀ ਬਰਫੀ, ਜਿਸ ਨੂੰ ਕਿ ਕੱਦੂਕਾਸ ਕਰਕੇ ਤਿਆਰ ਕੀਤਾ ਹੈ ਜੀ। ਧੰਨਵਾਦ ਵੀਡੀਓ ਦੇਖਣ ਵਾਸਤੇ, ਬਹੁਤ ਬਹੁਤ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਜੋ ਕਿ ਸਾਡੀ ਨਵੀਂ ਵੀਡੀਓ ਜਦੋਂ ਆਉਂਦੀ ਹੈ ਤਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸਾਡਾ ਚੈਨਲ ਦੇਖਣ ਲਈ ਬਹੁਤ ਬਹੁਤ ਧੰਨਵਾਦ। ਲਓ ਜੀ, ਹੁਣ ਪੂਰੀ ਤਰੀਕੇ ਨਾਲ ਸਰਵ ਹੋਣ ਵਾਸਤੇ ਚਾਹ ਦੇ ਨਾਲ ਤਿਆਰ ਹੈ। ਇਸ ਨੂੰ ਆਪਾਂ ਜਿਵੇਂ ਕਿ ਸਿਆਲਾਂ ਦੇ ਵਿੱਚ ਗਾਜਰਾਂ ਦਾ ਗਜਰੇਲਾ ਬਣਾਉਂਦੇ ਹਾਂ, ਉਸ ਤਰੀਕੇ ਨਾਲ ਇਹ ਗਰਮੀਆਂ ਦਾ ਇੱਕ ਤਰੀਕੇ ਨਾਲ ਹੀ ਉਸ ਟਾਈਪ ਦਾ ਲੌਕੀ ਦਾ ਜੋ ਕਿ ਕੱਦੂਕਾਸ ਕਰਕੇ ਆਪਾਂ ਤਿਆਰ ਕੀਤੀ ਹੋਈ ਬਰਫੀ ਬਹੁਤ ਹੀ ਵਧੀਆ, ਪੇਟ ਲਈ ਠੰਡੀ ਔਰ ਬਹੁਤ ਹੀ ਵਧੀਆ ਹੈਲਦੀ ਤਰੀਕੇ ਨਾਲ ਤਿਆਰ ਕੀਤੀ ਗਈ।
ਜ਼ਰੂਰ ਬਣਾ ਕੇ ਖਾਇਓ ਜੀ।
ਔਰ ਸਾਨੂੰ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ ਅਤੇ ਤੁਸੀਂ ਕਿੱਥੋਂ ਕਿੱਥੋਂ ਸਾਡੀਆਂ ਵੀਡੀਓ ਦੇਖਦੇ ਹੋ। ਧੰਨਵਾਦ, ਬਹੁਤ ਬਹੁਤ thank you ਜੀ।